ਕੁੰਵਰ ਵਿਜੇ ਪ੍ਰਤਾਪ ਸਿੰਘ ਜੀ ਦੀ ਸਾਡੀ ਸਾਰੀ ਜਮਾਤ ਜਿਹੜੀ ਹੈ ਇੰਡੀਅਨ ਨੈਸ਼ਨਲ ਕਾਂਗਰਸ, ਤੇ ਵਿਸ਼ੇਸ਼ ਤੌਰ ਮੈਂ as leader of the opposition ਮੈਂ ਬਹੁਤ ਉਹਨਾਂ ਦੀ ਇੱਜ਼ਤ ਤੇ ਕਦਰ ਕਰਦਾ ਅਤੇ ਮੈਂ ਇਹ ਸਮਝਦਾ ਕਿ ਜੋ ਕੇਜਰੀਵਾਲ ਸਾਹਿਬ ਨੇ ਜਾਂ ਉਹਨਾਂ ਦੀ ਪਾਰਟੀ ਨੇ ਕੀਤਾ, ਬਹੁਤ ਵੱਡਾ ਧੱਕਾ ਉਹਨਾਂ ਨਾਲ ਹੋਇਆ। ਜੇ ਅਸੀਂ ਕੁੰਵਰ ਵਿਜੇ ਪ੍ਰਤਾਪ ਦੀ ਲਾਈਨ ਆਫ ਐਕਸ਼ਨ ਵੇਖੀਏ, ਇਹਨਾਂ ਨੂੰ as a poster boy Aam Aadmi Party ਲੈ ਕੇ ਆਈ ਸੀ ਤੇ ਮੈਨੂੰ ਇਸ ਗੱਲ ਦਾ ਪੱਕਾ ਪਤਾ ਹੈ, ਸੂਤਰਾਂ ਨੂੰ ਮੈਨੂੰ ਪਤਾ ਹੈ, ਰਿਲਾਇਬਲ ਸੋਰਸਸ ਤੋਂ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਜਿਨ੍ਹਾਂ ਨੇ ਇਹ ਗੱਲ ਦੱਸੀ ਸੀ ਕਿ ਇਹਨਾਂ ਨੂੰ ਪ੍ਰੋਮਿਸ ਕੀਤਾ ਸੀ ਕਿ ਅਸੀਂ ਤੁਹਾਨੂੰ ਡਿਪਟੀ ਚੀਫ ਮਿਨਿਸਟਰ ਤੇ ਹੋਮ ਮਿਨਿਸਟਰ ਲੈ ਕੇ ਆਵਾਂਗੇ, ਕਿਉਂਕਿ ਕੇਜਰੀਵਾਲ ਸਾਹਿਬ ਦਾ ਕਹਿਣਾ ਸੀ ਕਿ ਮੈਂ ਇੱਕ ਕੰਮ ਤੁਹਾਡੇ ਕੋਲ ਕਰਾਣਾ ਹੈ ਕਿ ਜਿਹੜਾ ਬਹਿਬਲ ਕਲਾਂ, ਬਰਗਾੜੀ ਤੇ ਬਹਿਬਲ ਕਲਾਂ ਦੇ ਕੇਸਿਸ ਨੇ, ਉਹਦੇ ਵਿੱਚ ਸਿੱਟ ਦੇ ਇਹ ਮੈਂਬਰ ਸਨ। ਉਹਨੇ ਕਿਹਾ ਕਿ ਸਾਨੂੰ ਯਾਰ ਬਹੁਤਾ ਟਾਈਮ ਹੀ ਨਹੀਂ ਲੱਗਣਾ, ਜਿੱਦਣ ਕੋਈ ਓਨੈਸਟ ਚੀਫ ਮਿਨਿਸਟਰ ਆਏਗਾ ਜਾਂ ਓਨੈਸਟ ਪਾਰਟੀ, ਇਮਾਨਦਾਰ ਜਮਾਤ ਆਏਗੀ, ਅਸੀਂ ਕੁੰਵਰ ਵਿਜੇ ਪ੍ਰਤਾਪ ਦੀ ਰਿਪੋਰਟ ਕੱਢ ਕੇ ਅਗਲੇ ਦਿਨ ਲਾਗੂ ਕਰ ਦੇਣੀ। ਤੇ ਬਰਗਾੜੀ ਤੇ ਬਹਿਬਲ ਕਲਾਂ ਦੇ ਜਿਹੜੇ ਇਸ਼ੂਜ਼ ਨੇ, ਜਿਹੜੇ ਹਰ ਪੰਜਾਬੀ ਦੇ ਦਿਲ ਨੂੰ ਛੂਹਦੇ, ਮੈਂ ਇਕੱਲੇ ਸਿੱਖ ਭਾਈਚਾਰੇ ਦੀ ਗੱਲ ਨਹੀਂ ਕਰਦਾ, ਹਰ ਪੰਜਾਬੀ ਦੀ ਗੱਲ ਕਰਦਾ, ਕਿਉਂਕਿ ਹਰ ਪੰਜਾਬ 'ਚ ਰਹਿਣ ਵਾਲਾ ਹਰ ਪੰਜਾਬੀ, ਭਾਵੇਂ ਸਾਡੇ ਹਿੰਦੂ ਵੀਰ ਨੇ, ਭਾਵੇਂ ਇੱਥੋਂ ਦੇ ਕ੍ਰਿਸਚਨ ਭਾਈਚਾਰਾ, ਭਾਵੇਂ ਮੁਸਲਿਮ ਭਰਾ ਨੇ, ਭਾਵੇਂ ਬੋਧ ਨੇ, ਭਾਵੇਂ ਜੈਨ ਨੇ, ਸਾਰੇ ਦੇ ਸਾਰੇ ਸਿੱਖ ਧਰਮ ਦੇ ਵਿੱਚ ਬਹੁਤ ਅਕੀਦਤ ਰੱਖਦੇ। ਉਹ ਵੀ ਸਾਰੇ ਚਾਹੁੰਦੇ ਸੀ ਕਿ ਗੁਰੂ ਗ੍ਰੰਥ ਸਾਹਿਬ ਦੇ ਨਾਲ ਜਿਹੜੀਆਂ ਬੇਅਦਬੀਆਂ ਹੋਈਆਂ ਤੇ ਕਰਾਉਣ ਵਾਲੇ ਜਿਹੜੇ ਦੋਸ਼ੀ ਨੇ, ਜੇ ਪੰਜਾਬ ਵਿੱਚ ਉਹ ਸੇਫ ਨਹੀਂ ਤੇ ਫਿਰ ਹੋਰ ਕਿੱਥੇ ਹੋ? ਸੋ ਮੈਂ ਸਮਝਦਾ ਕਿ ਵੱਡਾ ਧੋਖਾ ਹੋਇਆ। ਕਹਿ ਕੇ ਥੱਕ ਗਏ। ਮੈਂ ਲੀਡਰ ਆਫ the opposition ਆ, ਜੇ ਰਿਕਾਰਡ ਕੱਢ ਕੇ ਵੇਖੋ, ਦੋ ਤਿੰਨ ਦਫਾ ਮੈਂ ਖੁਦ ਉੱਠ ਕੇ ਕੁਲਤਾਰ ਸਿੰਘ ਸੰਧਵਾਂ ਸਾਹਿਬ ਸਪੀਕਰ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕੀਤੀ, ਸਪੀਕਰ ਸਾਹਿਬ, ਤੁਹਾਡਾ ਹਲਕਾ ਵੀ ਉਹ ਹੈ ਜਿੱਥੇ ਸਾਰਿਆਂ ਨਾਲੋਂ ਪਹਿਲੇ ਇਹਦਾ ਉੱਥੇ ਸ਼ੁਰੂਆਤ ਹੋਈ ਸੀ, ਬਰਗਾੜੀ, ਬਹਿਬਲ ਕਲਾਂ ਤੇ ਕੋਟਕਪੂਰੇ ਦੀ ਫਾਇਰਿੰਗ ਹੋਈ ਸੀ, ਐਪੀ ਸੈਂਟਰ ਉਹ ਹੈ। ਤੁਸੀਂ ਖੁਦ ਜਾ ਕੇ ਵਾਅਦੇ ਕਰਦੇ ਰਹੇ ਹੋ, ਘੱਟ ਤੋਂ ਘੱਟ ਕੁੰਵਰ ਵਿਜੇ ਪ੍ਰਤਾਪ ਨੂੰ ਬੋਲਣ ਦਾ ਵਕਤ ਤੇ ਦੇ ਦਿਓ। ਉਹ ਕਹਿੰਦਾ ਸੀ ਮੈਨੂੰ 10 ਮਿੰਟ ਦਾ ਟਾਈਮ ਵਿਧਾਨ ਸਭਾ 'ਚ ਦਿੱਤਾ ਜਾਏ, ਮੈਂ ਗੱਲ ਕਰਾਂ। ਇਹਨਾਂ ਨੇ ਉਹਨਾਂ ਨੂੰ ਵਕਤ ਨਹੀਂ ਦਿੱਤਾ। ਫਿਰ ਡਰੱਗਸ ਦੇ ਇਸ਼ੂ ਤੇ ਇਹਨਾਂ ਕਿਹਾ ਜਿੰਨੀ ਕੁੰਵਰ ਵਿਜੇ ਪ੍ਰਤਾਪ ਨੂੰ ਨੌਲੇਜ ਹੈ ਕਿਸੇ ਨੂੰ ਹੈ ਨਹੀਂ। ਹੁਣ ਤੁਸੀਂ ਵੇਖੋ, ਕੁੰਵਰ ਵਿਜੇ ਪ੍ਰਤਾਪ ਪਾਰਟੀ ਚੋਂ 5 ਸਾਲ ਵਾਸਤੇ ਕੱਢ ਦਿੱਤਾ, ਤਾਂ ਉਹਦਾ ਮਤਲਬ ਹੈ ਕਿ ਟੋਟਲ ਡਰਾਮਾ ਸੀ, ਲੋਕਾਂ ਦੀ ਅੱਖਾਂ ਵਿੱਚ ਮਿੱਟੀ ਸੁੱਟਣੀ ਸੀ। ਕੇਜਰੀਵਾਲ ਸਾਹਿਬ ਤੇ ਆਪ ਆਦਮੀ ਸਾਰੀ ਤੇ ਜਿਹੜਾ ਭਗਵੰਤ ਮਾਨ ਹੈ, ਇਹ ਟੋਟਲ ਪੰਜਾਬ ਦੇ ਲੋਕਾਂ ਨਾਲ ਧੋਖਾ ਕਰ ਰਹੇ ਨੇ, ਥ੍ਰੈਟਿਕਸ ਕਰ ਰਹੇ ਨੇ ਤੇ ਇਹਦਾ ਹੀ ਤੁਸੀਂ ਰਿਜ਼ਲਟ ਵੇਖ ਰਹੇ ਹੋ ਕਿ ਕੋਈ ਵੀ ਚੀਜ਼ ਨੇਪਰੇ ਨਹੀਂ ਚੜ੍ਹ ਪਾ ਰਹੀ। ਹਾਂਜੀ।
ਬਾਜਵਾ ਸਾਹਿਬ, ਪਿਛਲੇ ਦਿਨੀਂ ਜਿਮਨੀ ਚੁਣਾਵ ਹੋਇਆ ਲੁਧਿਆਣਾ ਦਾ, ਬੈਂਸ ਸਾਹਿਬ ਦੀ ਜਿਹੜੀ ਸਟੇਟਮੈਂਟ ਆ ਰਹੀ ਹੈ, ਕੁਝ ਕਾਫੀ ਚੈਨਲਾਂ ਦੇ ਉੱਤੇ ਮੈਂ ਦੇਖੀ ਹੈ ਕਿ ਆਸ਼ੂ ਜੀ ਨੇ ਉਹਨਾਂ ਦਾ ਹੰਕਾਰ ਮਰ ਗਿਆ, ਤੁਸੀਂ ਕਿਵੇਂ ਦੇਖਦੇ ਹੋ?
ਮੇਰੀ ਬੇਨਤੀ ਇਸ ਤਰ੍ਹਾਂ ਹੈ, ਆਪਣੀ ਪਾਰਟੀ ਦੀ ਕਿਸੇ ਮੈਟਰ ਤੇ ਮੈਂ ਕੋਈ ਟਿੱਪਣੀ ਨਹੀਂ ਕਰਨੀ। ਹਾਂਜੀ, ਅਗਲੀ ਗੱਲ।
ਨਸ਼ਾ ਤਸਕਰ ਨੂੰ ਲੈ ਕੇ ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਨੂੰ ਲੈ ਕੇ ਤੁਸੀਂ ਕੀ ਕਹੋਗੇ?
ਦੇਖੋ, ਅਸੀਂ ਇੱਕ ਗੱਲ ਕਲੀਅਰ ਕੀਤੀ ਸਾਫ਼ ਤੌਰ, ਨਸ਼ਾ ਕੋਈ ਵੇਚਦਾ ਹੋਏ ਜਾਂ ਵਿਕਾਂਦਾ ਹੋਏ, ਉਹ ਭਾਵੇਂ ਕੋਈ ਪੋਲੀਟੀਸ਼ੀਅਨ ਹੋਏ, ਭਾਵੇਂ ਪੁਲਿਸ ਦਾ ਅਫਸਰ ਹੋਏ, ਭਾਵੇਂ ਕੋਈ ਬਿਊਰੋਕਰੈਟ ਹੋਏ, ਭਾਵੇਂ ਕੋਈ ਡਰੱਗਸ ਦਾ ਸਮਗਲਰ ਹੋਏ, ਸਾਰਿਆਂ ਦੇ ਖਿਲਾਫ ਸਖਤ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ। ਬਟ ਇੱਕ ਚੀਜ਼ ਹੈ, ਪੋਲੀਟੀਕਲੀ ਮੋਟੀਵੇਟਡ ਨਾ ਹੋਏ। 3.5 ਸਾਲ ਤੇ ਤੁਸੀਂ ਸੁੱਤੇ ਰਹੇ, ਹੁਣ ਤੁਸੀਂ ਇੱਕ ਵਾਰ ਫੇਰ ਕੋਸ਼ਿਸ਼ ਕਰ ਰਹੇ ਹੋ ਕਿ ਲੋਕਾਂ ਦੇ ਅੱਖਾਂ ਦੇ ਵਿੱਚ ਘੱਟਾ ਸੁੱਟੀਏ। ਦੇਖੋ, ਤੁਸੀਂ ਕੋਈ 26 ਜਨਵਰੀ ਜਾਂ 15 ਅਗਸਤ ਕੱਢ ਕੇ ਵੇਖ ਲਓ ਪਹਿਲੇ ਸਾਲ, ਜੇ 26 ਜਨਵਰੀ ਹੈ ਤੇ ਭਗਵੰਤ ਮਾਨ ਕਹਿੰਦਾ ਸੀ 15 ਅਗਸਤ ਤੱਕ ਨਸ਼ਾ ਬੰਦ ਹੋ ਜਾਏਗਾ। ਜੇ 15 ਅਗਸਤ ਨੂੰ ਆਇਆ ਤੇ ਅਗਲੀ 26 ਜਨਵਰੀ ਦੀ ਡੇਟ ਦੇ ਦਿੱਤੀ। ਤੇ ਇਸੇ ਕੇਜਰੀਵਾਲ ਨੇ, ਇਹਨਾਂ ਦੇ ਪਾਰਟੀ ਦੇ ਸੁਪਰੀਮੋ ਨੇ 4 ਮਹੀਨਿਆਂ ਦਾ ਟਾਈਮ ਮੰਗਿਆ ਸੀ। ਮੈਂ ਪਹਿਲੇ ਤਾਂ ਕੇਜਰੀਵਾਲ ਨੂੰ ਇਹ ਸਵਾਲ ਕਰਨਾ ਚਾਹੂੰ, ਕੇਜਰੀਵਾਲ ਸਾਹਿਬ, ਜਿਹਨੂੰ ਤੁਸੀਂ ਗ੍ਰਿਫਤਾਰ ਕੀਤਾ, ਮੈਂ ਤਾਂ ਉਹਦਾ ਨਾਮ ਹੀ ਨਹੀਂ ਲੈਣਾ ਚਾਹੁੰਦਾ, ਉਹਦੇ ਤੋਂ ਪਹਿਲੇ ਮਾਫੀ ਕਿਹੜੀ ਗੱਲੋਂ ਮੰਗੀ ਤੁਸੀਂ? ਤੁਸੀਂ ਖੁਦ ਰਿਟਨ ਵਿੱਚ ਮਾਫੀ ਮੰਗੀ ਇਸ ਆਦਮੀ। ਚਲੋ, ਤੁਸੀਂ ਜੋ ਕੁਝ ਵੀ ਕਾਰ ਕਰਨੀ ਕਰੋ, ਪਾਰਟੀ ਬਕਾਇਦਾ ਤੌਰ ਨਾਲ ਹੈ, ਕਿਉਂਕਿ ਇਸ ਵਿਅਕਤੀ ਤੇ ਜਿਹੜੀ FIR register ਹੋਈ ਕਾਂਗਰਸ ਦੀ ਸਰਕਾਰ ਤੋਂ ਸੀ। ਬਟ ਸਾਨੂੰ ਇਹ ਖਦਸ਼ਾ ਹੈ ਕਿ ਫੇਰ ਡਰਾਮਾ ਹੀ ਹੋ ਰਿਹਾ। ਕੋਈ ਵੀ ਕੇਸ, ਭਾਵੇਂ ਵਿਜੀਲੈਂਸ ਨੇ ਕੀਤਾ ਕਰਪਸ਼ਨ ਦਾ ਜਾਂ ਡਰੱਗਸ ਦੇ ਕੇਸਿਸ ਨੇ, ਮੇਰੇ ਅੱਜ ਵੀ ਮੰਨਣਾ ਹੈ ਕਿ ਪੁਲਿਸ ਜਿਹੜੀ ਹੈ, ਪੰਜਾਬ ਦੀ ਪੁਲਿਸ, ਬਹੁਤ ਹੱਦ ਤੱਕ ਇਹ ਖੁਦ ਜ਼ਿੰਮੇਵਾਰ ਨੇ ਇਸ ਗੱਲ ਤੇ। ਤੁਸੀਂ ਆਪੇ ਤੁਸੀਂ ਵੇਖੋ, ਜਿਹੜੀ ਪੁਲਿਸ ਲਾਰੈਂਸ ਬਿਸ਼ਨੋਈ ਦੀ Interview ਕਰਾ ਸਕਦੀ ਹੈ, ਜਿਹੜੀ ਪੁਲਿਸ ਰਾਜਜੀਤ ਸਿੰਘ AIG ਨੂੰ, ਜਿਹੜਾ ਡਰੱਗਸ ਦੇ ਵਿੱਚ ਵੱਡਾ ਨਾਂ ਹੈ, ਉਹਨੂੰ ਖੁਦ ਭਜਾ ਸਕਦੀ, ਜਿਹੜੇ ਲਾਰੈਂਸ ਬਿਸ਼ਨੋਈ ਦੇ ਵਿੱਚ ਜਿਹਨੂੰ ਕੇਸ ਚੋਂ ਬਾਹਰ ਕੱਢਿਆ ਗਿਆ DSP Sandhu, ਉਹਨੂੰ ਖੁਦ ਭਜਾ ਸਕਦੀ ਹੈ ਤੇ ਜਦੋਂ ਮਰਜ਼ੀ ਵਾਪਸ ਮੰਗਾ ਸਕਦੀ ਹੈ, ਇਸ ਗਵਰਨਮੈਂਟ ਤੁਹਾਨੂੰ ਕਿੰਨਾ ਕੁ ਭਰੋਸਾ ਹੋ ਸਕਦਾ? ਮੈਂ ਇੱਥੇ ਇੱਕ ਭਗਵੰਤ ਨੂੰ ਤੇ ਕੇਜਰੀਵਾਲ ਨੂੰ ਇੱਥੋਂ ਇੱਕੋ ਗੱਲ ਕਹੂੰਗਾ ਕਿ ਇਸ ਕੇਸ ਨੂੰ ਕਿਸੇ ਬੰਨੇ ਲਾ ਕੇ ਛੱਡਿਓ, ਤੇ ਨਹੀਂ ਤੇ ਪੰਜਾਬ ਦੇ ਵਿੱਚੋਂ ਬੋਰੀ ਬਿਸਤਰਾ ਚੁੱਕੋ ਤੇ ਭੱਜਣ ਵਾਲੇ ਬਣੋ। ਹਾਂਜੀ, ਅਗਲੀ ਗੱਲ। ਹੁਣ ਅਗਲਾ ਸਵਾਲ ਜੀ ਕੋਈ ਤੁਹਾਡੇ ਚੋਂ ਹੋਰ ਕਿਸੇ ਦਾ।
ਬਾਜਵਾ ਸਾਹਿਬ, ਜੇ ਆਪਾਂ ਗੱਲ ਕਰ ਰਹੇ ਹਾਂ ਅਕਾਲੀ ਦਲ ਦੀ, ਵੋਟ ਬੈਂਕ ਬਹੁਤ ਅਪ ਸੀਗਾ ਪਰ ਲਗਾਤਾਰ ਡਾਊਨ ਜਾ ਰਿਹਾ ਹੈਗਾ। ਕਿਸੇ ਟਾਈਮ ਦੇ ਉੱਤੇ ਇਹਨਾਂ ਨੂੰ ਇਹ ਕਿਹਾ ਜਾਂਦਾ ਸੀਗਾ ਵੀ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਵੋਟ ਬੈਂਕ ਇਹਨਾਂ ਦਾ, ਨਾ ਚਾਈਨਾ ਤੱਕ ਵੀ ਕਿਤੇ ਮੈਂ ਸੁਣਿਆ ਸੀਗਾ। ਤੇ ਇਹਨੂੰ ਕਿਵੇਂ ਦੇਖਦੇ ਹੋ ਵੀ ਕਿਉਂਕਿ ਉਹ ਜ਼ਮਾਨਤਾਂ ਜ਼ਬਤ ਹੋ ਗਈ?
ਦੇਖੋ, ਗੱਲ ਇਸ ਤਰ੍ਹਾਂ ਹੈ, ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਉਹਨਾਂ ਇਹ ਬੇਸਿਕਲੀ ਸਿੱਖ ਜਮਾਤ ਸੀ। It was representative of the Sikhs. ਇਹ ਜਿਹੜੀ ਪਾਰਟੀ ਦਾ ਜੋ ਜਨਮ ਹੋਇਆ ਹੈ, ਇਹਨੂੰ ਐਜ਼ ਅ ਸਿੱਖ ਪਾਰਟੀ ਬਣਾਇਆ। ਜਦੋਂ ਬਾਦਲ ਸਾਹਿਬ ਗਵਰਨਮੈਂਟ ਚ ਆਏ ਨੇ, ਉਹਨਾਂ ਨੇ, ਬਾਦਲ ਸਾਹਿਬ ਸੀਨੀਅਰ ਨੇ ਹਿਸਾਬ ਲਾ ਲਿਆ ਕਿ ਨਿਰਾ ਇਸ ਆਪਣੇ ਇੱਕ ਧਰਮ ਦਾ ਨਾਂ ਲੈ ਕੇ ਵੋਟ ਮੰਗਣਾ ਸਾਡੀ ਗੱਲ ਨਹੀਂ ਬਣਨੀ। ਤੇ ਮੋਗੇ ਵਿੱਚ ਜਿਹੜੀ ਬਹੁਤ ਵੱਡੀ ਇੱਕ ਕਾਨਫਰੰਸ ਉਸ ਟਾਈਮ ਹੋਈ ਸੀ, ਉਹਦੇ ਵਿੱਚ ਉਹਨਾਂ ਕਿਹਾ ਇਹ ਹੁਣ ਸਿੱਖ ਜਮਾਤ ਨਹੀਂ, ਇੱਕ ਪੰਜਾਬੀ ਜਮਾਤ ਬਣ ਗਈ। ਸੋ ਇਹਨਾਂ ਨੇ ਉਹਨੂੰ ਓਪਨ ਅਪ ਕੀਤਾ, ਇੱਕ ਰਿਲੀਜੀਅਸ ਬੇਸਡ ਪਾਰਟੀ ਨੂੰ ਇੱਕ ਸੈਕੂਲਰ ਪਾਰਟੀ ਦਾ ਫੇਸ ਦੇਣ ਦੀ ਕੋਸ਼ਿਸ਼ ਕੀਤੀ। ਸਾਨੂੰ ਉਹਦੇ 'ਚ ਕੋਈ ਤਕਲੀਫ ਨਹੀਂ, ਅਸੀਂ ਮੰਨਦੇ ਹਾਂ ਕਿ ਇਹ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਤੇ ਸੂਰਬੀਰਾਂ ਦੀ ਧਰਤੀ, ਇੱਥੇ ਤੇ ਗੁਰੂਆਂ ਨੇ ਗੱਲ ਹੀ ਹਮੇਸ਼ਾ ਸਾਂਝੀ ਵਾਰਤਾ ਦੀ ਕੀਤੀ, ਮਾਨਸ ਕੀ ਜਾਤ ਸਭ ਏਕ ਹੀ ਪਹਿਚਾਨ ਬੋਧ ਕੀਤੀ। ਕਾਂਗਰਸ ਹੀ ਇੱਕ ਜਮਾਤ ਹੈ ਜਿਹੜੀ ਨੈਸ਼ਨਲਿਸਟ ਵੀ ਹੈ ਤੇ ਸੈਕੂਲਰ ਵੀ ਹੈ। ਇਹਨਾਂ ਨੇ ਕੀਤੀ। ਉਹਦੇ ਨਾਲ ਨਾਲ ਫਿਰ ਇਹਨਾਂ ਨੇ ਸੋਚਿਆ ਕਿ ਚਲੋ ਬਾਕੀ ਲੋਕ ਤੇ ਕੁਝ ਹੱਦ ਤੱਕ ਸਾਡੇ ਨਾਲ ਆ ਹੀ ਗਏ ਨੇ, ਤੇ ਵੋਟਾਂ ਲੈਣ ਵਾਸਤੇ ਇਹਨਾਂ ਨੇ ਇੱਕ ਇਸ ਕਿਸਮ ਦੀ ਤਾਕਤ ਨੂੰ ਬੈਕਗ੍ਰਾਉਂਡ ਦੇ ਵਿੱਚ ਜੱਫੀ ਪਾਈ ਜਿਹੜੀ ਸਿੱਖ ਇਸ਼ੂਜ਼ ਦੇ ਉੱਤੇ ਸਿੱਖ ਧਰਮ ਦੇ ਟੋਟਲੀ ਉਲਟ ਆਪੋਜੀਸ਼ਨ 'ਚ ਚੱਲਦੀ ਸੀ। ਉਹਨਾਂ ਨਾਲ ਇਹਨਾਂ ਨੇ ਸਾਇਲੈਂਟ ਆਪਣੀ ਇੱਕ ਅਲਾਇੰਸ ਬਣਾਈ, ਉਹਨਾਂ ਕੋਲ ਵੋਟਾਂ ਲਈਆਂ, ਇੱਕ ਇਲੈਕਸ਼ਨ ਵੀ ਉਹਨਾਂ ਦੇ ਸਿਰ ਤੇ ਜਿੱਤੇ। ਜਦੋਂ ਪਰਦਾਫਾਸ਼ ਹੋਇਆ, ਲੋਕਾਂ ਵਿੱਚ ਸਮਝ ਆਈ ਕਿ ਜਿਹੜੀ ਦੋਹਰੀ ਵਾਰ ਇਹ 2012 ਜਿੱਤੇ ਨੇ, ਉਹਦੇ ਫੈਕਟਰ ਕੀ ਨੇ। ਫੈਕਟਰ ਜਦੋਂ ਸਾਹਮਣੇ ਆਏ ਕਿ ਇਹਨਾਂ ਨੇ ਮਦਦ ਜਿਹੜੀ ਹੈ ਇੱਕ ਇਹੋ ਜਿਹੀ ਆਰਗੇਨਾਈਜੇਸ਼ਨ ਦੀ।